ਵੱਲੋਂ ਮੀਡੀਆ ਪ੍ਰਤੀਨਿਧੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਮਿਹਰਬਾਨੀ। ਅੱਜ ਕੈਬਨਿਟ ਦੇ ਵਿੱਚ ਅਕਸਰ ਹੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ, ਉਹ ਲਏ ਗਏ ਨੇ, ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ, ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਹ 'ਚ ਪੈਸੇ ਲੱਗਣ, ਪਰ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ, ਫਿਰ ਬਿੱਲ ਨੂੰ ਪਾਸ ਦੇਵਾਂਗੇ, ਨਾ। ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਹੈ ਉਹ ਪੰਜਾਬ ਸਰਕਾਰ ਕਰੂਗੀ। ਉਹਨੂੰ ਕੋਈ ਫਾਰਮ ਨਹੀਂ ਭਰਨਾ, ਇਕੱਲਾ ਆਧਾਰ ਕਾਰਡ ਜਾਂ ਵੋਟਰ ਕਾਰਡ ਚਾਹੀਦਾ। ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ। ਜੇ ਕਿਸੇ ਕੋਲ ਨਹੀਂ ਵੀ ਹੋਇਆ, ਨਹੀਂ ਬਣਿਆ, ਤਾਂ ਉਹ ਸਿੱਧਾ ਵੀ ਜਾ ਸਕਦਾ, ਤਾਂ ਹਸਪੀਟਲ 'ਚ ਵੀ ਬਣ ਜਾਊਗਾ। ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ, ਹਸਪੀਟਲ 'ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ। ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ। ਵਿਕਸਿਤ ਕੰਟਰੀਆਂ 'ਚ ਵੀ ਸ਼ਾਇਦ ਇੱਦਾਂ ਦੀ ਨਾ ਹੋਵੇ, ਉੱਥੇ ਵੀ ਕੰਡੀਸ਼ਨਸ ਨੇ, ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ। ਤੁਹਾਡੇ ਸਾਰੇ ਪਰਿਵਾਰ ਉਹਦੇ 'ਚ ਕਵਰ ਹੋ ਜਾਣਗੇ। ਰੱਬ ਨਾ ਕਰੇ, ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ, ਤੰਦਰੁਸਤ ਰਹੀਏ, ਪਹਿਲਾਂ ਇਹੀ ਦੁਆ ਕਰਦੇ ਹਾਂ। ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ, ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ। 552 ਹਸਪੀਟਲ ਪ੍ਰਾਈਵੇਟ ਸੋ ਫਾਰ ਉਹ 'ਚ ਇੰਪੈਨਲ ਕੀਤੇ ਗਏ ਨੇ। ਸਰਕਾਰੀ ਤਾਂ ਸਾਰੇ ਹੀ ਨੇ, ਪਰ ਇਹ 552 ਨੂੰ ਵੀ ਅਸੀਂ ਥੋੜ੍ਹੇ ਮਹੀਨਿਆਂ ਤੱਕ 1000 ਤੋਂ ਉੱਪਰ ਲੈ ਜਾਵਾਂਗੇ। ਮਤਲਬ ਆਲਮੋਸਟ ਤੁਸੀਂ ਦੇਖੋ, ਬੜੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ। ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕਰੂਸ਼ਲ ਮੰਨਿਆ ਜਾਂਦਾ ਹੈ। ਗੋਲਡਨ ਆਵਰ ਕਹਿ ਦਿੰਦੇ ਆ ਇੱਕ ਪਹਿਲੇ ਘੰਟੇ ਨੂੰ। ਅਸੀਂ ਨਹੀਂ ਚਾਹੁੰਦੇ ਕਿ, ਦੇਖੋ, ਮੈਂ ਇੱਕ ਇਹੋ ਜਿਹੇ ਪਿੰਡ ਚੋਂ ਆਉਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ ਮਤਲਬ ਰਜਿੰਦਰਾ 'ਚ। ਜੇ ਬਿਮਾਰੀ ਬਹੁਤ ਜ਼ਿਆਦਾ ਵੱਧ ਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨੇ, ਪਟਿਆਲੇ ਦਾ ਪਰਚਾ ਕੱਟਤਾ। ਅਸਲ 'ਚ ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ, ਉਹ ਧੁਰ ਦਾ ਪਰਚਾ ਹੀ ਹੁੰਦਾ ਉਹ, ਕਿਉਂਕਿ ਉਦੋਂ ਤੱਕ ਤਾਂ ਵਿਗੜ ਜਾਂਦੀ ਹੈ ਇੰਨੀ ਸਿਹਤ। ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ। ਸੋ 552 ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਹਾਂ, ਹੋਰ ਵੀ 1000 ਕੁ ਦੇ ਨੇੜੇ ਤੇੜੇ ਹੋਰ ਕਰਾਂਗੇ, 1500 ਦੇ ਨੇੜੇ ਤੇੜੇ। ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ, ਮੈਨੂੰ ਲੱਗਦਾ 10-20 ਕਿਲੋਮੀਟਰ ਦੇ ਰੇਡੀਅਸ 'ਚ ਕੋਈ ਵੀ ਹਸਪਤਾਲ ਹੋਊਗਾ ਤਾਂ ਉਹ ਇੰਪੈਨਲ ਹੋਊਗਾ। ਇੱਕ ਤਾਂ ਇਹ ਬਹੁਤ ਵੱਡਾ ਜਿਹੜਾ ਲਾਭ ਪੰਜਾਬ ਵਾਸੀਆਂ ਨੂੰ ਹੋਊਗਾ। ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀ ਨਾਲ ਰਿਲੇਟਡ ਹੈ। ਅਸੀਂ ਕੁਝ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ 4/6 ਨੂੰ। ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ 191 ਬੰਦਿਆਂ ਦੀ ਆਈ ਹੋਈ ਹੈ। ਵੀ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਇਸ ਕਾਨੂੰਨ ਪੁਰਾਣੇ ਰੇਟ ਹੀ ਲਾਏ ਜਾਣ, ਔਰ ਬਿਲਕੁਲ ਬਣਦਾ ਵੀ ਹੈ। ਜਦੋਂ ਕਾਨੂੰਨ ਲਾਗੂ ਹੋ ਗਿਆ, 4/6 ਤੋਂ ਬਾਅਦ ਵਾਲੇ ਉਹਦੇ ਚ ਆਉਣਗੇ, ਉਹ 191 ਐਗਜ਼ੈਂਪਟਡ ਕਰਨ ਲੱਗੇ, ਪੁਰਾਣੇ ਕਾਨੂੰਨ ਮੁਤਾਬਕ ਹੀ ਉਹਨਾਂ ਦੇ ਚਾਰਜਸ ਜਿਹੜੇ ਨੇ ਉਹ ਹੋਣਗੇ। ਇੱਕ ਗੱਲਾਂ ਤਾਂ ਸਾਰੇ ਹੀ ਕਰਦੇ ਆ, ਵਿਮਨ ਇੰਪਾਵਰਮੈਂਟ, ਨਾਰੀ ਸ਼ਕਤੀ, ਮਹਿਲਾ ਸ਼ਕਤੀ ਨੂੰ ਇੰਪਾਵਰ ਕਰਨਾ, ਉਹਨੂੰ ਸ਼ਕਤੀਸ਼ਾਲੀ ਕਰਨਾ। ਅਸੀਂ ਇੱਕ ਇਹੋ ਜਿਹਾ ਕਦਮ ਚੁੱਕਣ ਲੱਗੇ ਹਾਂ ਜੋ ਕੈਬਨਿਟ 'ਚ ਅੱਜ ਮਨਜ਼ੂਰ ਹੋ ਗਿਆ, ਕਿਉਂਕਿ 50% ਤਾਂ ਰਿਜ਼ਰਵੇਸ਼ਨ ਹੈ ਸਰਪੰਚੀ 'ਚ ਲੇਡੀਜ਼ ਲਈ। ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ, ਉਹਨਾਂ ਨੂੰ ਹਜੂਰ ਸਾਹਿਬ ਨਾਂਦੇੜ, ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ। ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ, ਵੱਖ-ਵੱਖ ਬੈਚਸ ਦੇ ਵਿੱਚ ਚਲੀਆਂ ਜਾਣਗੀਆਂ ਤੇ ਨਾਂਦੇੜ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਉੱਥੇ ਦਰਸ਼ਨ ਕਰਨਗੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਉਹਨਾਂ ਦਾ, ਉਹ ਪੰਜਾਬ ਸਰਕਾਰ ਕਰੂਗੀ। ਇੱਕ ਨਾਲ ਦੀ ਨਾਲ ਪੁੰਨ ਦਾ ਫਲੀਆਂ ਵਾਲੀ ਗੱਲ ਹੈ, ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ 'ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ, ਪੰਚਾਂ ਦਾ। ਤਾਂ ਨਾਲੇ ਉਹ ਮੱਥਾ ਟੇਕ ਕੇ ਆਉਣਗੇ, ਨਾਲੇ ਟ੍ਰੇਨਿੰਗ ਹੋ ਜੂ। 2 ਦਿਨ ਦੀ ਟ੍ਰੇਨਿੰਗ ਹੈ, 3 ਦਿਨ ਅਸੀਂ ਉਹਨਾਂ ਨੂੰ ਹਜੂਰ ਸਾਹਿਬ ਵਾਸਤੇ, ਮਤਲਬ 5 ਦਿਨ ਦਾ ਕਰਾਂਗੇ, ਉਹ ਅਸੀਂ ਕਰ ਰਹੇ ਹਾਂ। ਪਹਿਲਾਂ ਉਹ ਤੁਸੀਂ ਪੁੱਛੋਗੇ ਕ੍ਰਾਈਟੇਰੀਆ ਕੀ ਹੈ। ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ, ਕੰਮ ਕਰਾ ਰਹੀਆਂ, ਭਾਵੇਂ ਸਰਪੰਚੀ 'ਚ ਤਾਂ ਅਸੀਂ ਕਰ ਸਿੰਬਲ ਵੀ ਨਹੀਂ ਦਿੱਤਾ ਸੀਗਾ, ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਤੇ ਅਬਵ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪਹਿਲਾ ਬੈਚ ਕਦੋਂ ਜਾਊਗਾ, ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ। ਤੇ ਕੱਲ੍ਹ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ CISF Punjab ਦੇ ਵਿੱਚ ਆ ਸਕਦੀ ਹੈ। ਕਾਂਗਰਸ ਦੀ ਸਰਕਾਰ ਵੇਲੇ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ, ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨਾਂ ਨੂੰ ਪੇ ਕਰਾਂਗੇ। ਕੈਪਟਨ ਸਾਹਿਬ ਦੀ ਸਰਕਾਰ ਸੀ, 21 ਚ ਹੋਇਆ ਫੈਸਲਾ ਇਹ। ਅਸੀਂ ਕੱਲ੍ਹ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ 'ਚ ਕਿ ਅਸੀਂ ਇਹ ਕਾਨੂੰਨ ਨੂੰ ਕੈਂਸਲ ਕਰਨ ਲੱਗੇ ਹਾਂ। ਸਾਡੇ ਕੋਲ ਪੰਜਾਬ ਪੁਲਿਸ ਸਕਸ਼ਮ ਹੈ, ਕਾਬਲ ਹੈ, ਡੈਮਾਂ ਦੀ ਰਾਖੀ ਕਰਨ ਲਈ ਵੀ, ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ, ਕਿਉਂਕਿ BSF ਦੇ ਨਾਲ ਹੀ ਉਹ ਜਾਂਦੇ ਨੇ। ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ੍ਹ ਨੂੰ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਲਿਆ ਕੇ ਰੱਦ ਕਰ ਦਾਂਗੇ, ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀ ਅਸੀਂ CISF ਲਾ ਦਾਂਗੇ ਭਾਖੜਾ ਨੰਗਲ ਤੇ, ਪੌਂਗ ਡੈਮ ਤੇ, ਫਲਾਨੇ ਤੇ ਢਿਮਕੇ ਤੇ, ਉਹਦੇ ਪੈਸੇ ਇੰਨੇ ਦਿਓ ਜੀ। 7.5 ਕਰੋੜ ਦਾ ਪਹਿਲਾਂ ਹੀ ਬਿੱਲ ਭੇਜ ਵੀ 3.5 7 ਕਰੋੜ ਰੁਪਇਆ ਪਰ ਈਅਰ ਅਸੀਂ ਤੁਹਾਡੇ ਤੋਂ ਲਿਆ ਕਰਾਂਗੇ। ਕਿਉਂ ਦੇਈਏ ਵੀ ਪੈਸੇ ਅਸੀਂ? ਇਹੀ ਕੰਮ ਪੰਜਾਬ ਪੁਲਿਸ ਫਰੀ 'ਚ ਕਰ ਰਹੀ ਹੈ। ਸੋ CISF ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ, ਉਹਨੂੰ ਅਸੀਂ ਰੱਦ ਕਰ ਦਾਂਗੇ ਕੱਲ੍ਹ ਨੂੰ, ਕਿ ਅਸੀਂ ਜੇ ਸਰਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ। ਤੇ ਜੇ ਤੁਹਾਡਾ ਕੋਈ ਸਵਾਲ ਹੈ।
ਸੀਐਮ ਸਾਹਿਬ, ਬੇਅਦਬੀ ਵਾਲੇ ਮਾਮਲੇ ਨੂੰ ਲੈ ਕੇ ਵੀ ਕੋਈ ਬਿੱਲ ਜਾਂ ਕੋਈ?
ਹਾਂ, ਉਹ ਡਰਾਫਟ ਕਰ ਰਹੇ ਹਾਂ। ਉਹਦੇ ਵਾਸਤੇ ਕੀ ਹੈ ਨਾ, ਬਹੁਤ ਵੱਡਾ ਕਾਨੂੰਨ ਬਣਨ ਜਾ ਰਿਹਾ ਹੈ, ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ, ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ, ਸਲਾਹ ਹੋਊਗੀ। ਕਾਨੂੰਨ ਤਾਂ ਪੇਸ਼ ਕਰ ਲਾਂਗੇ, ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ, ਉਹ ਕਿਹੋ ਜਿਹਾ ਹੋਣਾ ਚਾਹੀਦਾ, ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ।
ਹਾਲੇ ਕੋਈ ਸੀਐਮ ਸਾਹਿਬ,
इस सेशन में मौजूदा सेशन में चांसेस?
नहीं, आ जाएगा, विधानसभा में पेश कर देंगे। पेश करने के बाद हम उस पर चर्चा के लिए पब्लिक जो फॉर्म है वो खोलेंगे कि आप बताइए, कोई भी बता सकता है, कोई भी राय दे सकता है उसमें।
ਸੀਐਮ ਸਾਹਿਬ, ਕੀ ਕੈਬਨਿਟ ਦੇ ਵਿੱਚ ਕੋਈ ਫਰੇਮਵਰਕ ਤਿਆਰ ਹੋਇਆ, ਕੋਈ ਬਲੂ ਪ੍ਰਿੰਟ ਤਿਆਰ ਕੀਤਾ ਵੀ ਇਹਦੇ ਤੇ ਕਿਵੇਂ ਐਕਸ਼ਨ ਲਿਆ ਜਾਏਗਾ ਜਿਹੜਾ ਬੇਅਦਬੀ ਹੋਈ ਹੈ?
ਮੈਂ ਕਿਹਾ, ਦੇਖੋ, ਕਾਨੂੰਨ ਬਹੁਤ ਵੱਡਾ ਹੈ ਔਰ ਕਾਨੂੰਨ ਰਹਿਣਾ ਤੇ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ, ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਹੈ। ਤੇ
ਕੋਈ ਟਾਈਮ
सर, फिर बिल पेश करने के बाद आप बात करेंगे?
देखो, क्या क्या होता है ना, बिल आ जाता है, उसके बाद उसको कंसल्टेंट कमेटी के पास भेज देते हैं।
तो बिल मीन्स बेसिक, और कंसल्टिंग कमेटी जो पब्लिक को बुलाती है, जैसे स्टैंडिंग कमेटीज होती हैं, मैं भी मेंबर रहा हूँ दो तीन कमेटियों का, तो वहाँ पब्लिक को बुलाते हैं। वो पार्लियामेंट में तो नहीं आ सकती ना, वो तो सिलेक्टेड ही जाते हैं वहाँ तो, जो इलेक्टेड। तो इसमें हम पब्लिक के पास वो लेके जाएंगे, ये हमारा बिल है, आप बताइए इसमें क्या शोध करनी है, क्या इसमें और डालना है, क्या इसमें नहीं करना है। ये कंसल्टेंट।
ਸੁਨੀਲ ਜਾਖੜ ਕਹਿ ਰਹੇ ਨੇ ਕਿ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ। ਸੁਨੀਲ ਜਾਖੜ ਕਹਿ ਰਹੇ ਨੇ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ।
ਕੌਣ ਕਹਿ ਰਹੇ ਨੇ?
ਸੁਨੀਲ ਜਾਖੜ।
ਕਿਹੜੀ ਪਾਰਟੀ ਚ ਨੇ ਅੱਜਕੱਲ੍ਹ ਉਹ?
ਹਾਲ ਫਿਲਹਾਲ ਸਰ ਭਾਜਪਾ ਜੀ।
ਅੱਛਾ, ਭਾਜਪਾ ਨੇ ਫਿਲਹਾਲ, ਹੈ ਨਾ, ਅੱਜ ਕੱਲ੍ਹ ਭਾਜਪਾ 'ਚ ਨੇ। ਤੇ ਮੈਂ ਆਹੀ ਤਾਂ ਕਹੀ ਜਾਂਦਾ ਕਿ ਉਹਨਾਂ ਨਾਲ, ਸਾਰੀਆਂ ਸਿੱਖ ਸੰਸਥਾਵਾਂ ਨਾਲ, ਹਰ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ। ਉਹਨਾਂ ਨੂੰ ਕਾਹਦਾ ਖਤਰਾ ਹੋ ਗਿਆ ਵੀ ਅਸੀਂ ਗੱਲ ਨਹੀਂ ਕਰਦੇ? ਉਹਨੂੰ ਕਹੋ ਜੀ ਆਪਦੀ ਪਾਰਟੀ ਸੰਭਾਲ ਲਓ, ਪਾਰਟੀ ਖਿੰਡੀ ਜਾਂਦੀ ਹੈ, ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ, ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ। ਕਦੇ ਅਸਤੀਫਾ ਦੇ ਦਿੰਦੇ ਨੇ, ਕਦੇ ਵਾਪਸ ਲੈ ਲੈਂਦੇ ਨੇ, ਕਦੇ ਉਹ ਨਹੀਂ ਮੰਨਦੇ, ਕਦੇ ਇਹ ਨਹੀਂ ਮੰਨਦੇ। ਇਹ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਹੋਰ।
ਇੱਕ ਗੱਲ ਕਲੀਅਰ ਕਰ ਦਿਓ ਕਿ ਕੱਲ ਬਿੱਲ ਆ ਰਿਹਾ ਹੈ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ ਬਿੱਲ?
ਨਹੀਂ, ਅਸੀਂ ਪੇਸ਼ ਕਰਾਂਗੇ।
ਕੱਲ ਪੇਸ਼ ਕਰਾਂਗੇ, ਠੀਕ ਹੈ।
CM ਸਾਹਿਬ, ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ, ਇਹ ਜਿਹੜੇ ਚੰਡੀਗੜ੍ਹ ਪੀਜੀਆਈ 16 ਜਾਂ 32 ਵਿੱਚ ਵੀ ਇਹ?
ਹਾਂ, ਇੰਪੈਨਲਡ ਜਿਹੜੇ ਹਸਪੀਟਲ, ਡੀਐਮਸੀ ਵੀ ਗੱਲ ਕਰ ਰਹੇ ਹਾਂ, ਡੀਐਮਸੀ ਨਾਲ, ਸੀਐਮਸੀ ਨਾਲ, ਹੈ ਨਾ। ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ 'ਚ ਆਉਂਦਾ ਹੀ ਨਹੀਂ, ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ 'ਚ। 552 ਹਸਪੀਟਲ ਨੇ, ਉਹ 'ਚ ਪੀਜੀਆਈ ਤਾਂ ਮੇਨ ਆ, ਉਹ 'ਚ 32 ਵੀ ਮੇਨ ਆ, ਉਹ 'ਚ ਫੋਰਟੀਜ਼। ਇਹ ਅਸੀਂ ਪਹਿਲਾਂ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀ ਵਾਲੀ, ਉਹ 'ਚ ਫੋਰਟੀਜ਼ ਵੀ, ਮੈਕਸ ਵੀ, ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਇੰਪੈਨਲਡ ਨੇ। ਸੋ
CM ਸਾਹਿਬ, ਸਪੈਸ਼ਲ ਕੈਂਪ ਵਗੈਰਾ, ਕੈਂਪ ਵੀ।
ਸਰਕਾਰ ਕੀ ਦੇ ਰਹੀ ਹੈ? बेसिक बिल में सर सजा का क्या प्रोविजन ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ?
ਹੈ ਜੀ?
आपने कहा सर बेसिक बिल आप ला रहे हैं, उसमें सजा का क्या प्रावधान है?
ਉਮਰ ਕੈਦ ਹੈ ਜਾਂ ਉਮਰ ਕੈਦ ਹੈ?
ਨਹੀਂ, ਦੇਖੋ,
ਆਪਣੇ ਵੱਲੋਂ ਵੀ ਤਾਂ ਕੁਝ ਦੇ ਰਹੀ ਹੋਏਗੀ ਨਾ?
ਕੱਲ ਨੂੰ ਤੁਹਾਨੂੰ ਦੱਸ ਦਾਂਗੇ। ਹੁਣ ਫਿਰ ਵਿਧਾਨ ਸਭਾ, ਫਿਰ ਅੱਜ ਹੀ ਕਰ ਲਈਏ, ਫਿਰ ਵਿਧਾਨ ਸਭਾ ਕੱਲ ਰਹਿਣ ਦੀਏ।
ਪ੍ਰਤਾਪ ਬਾਜਵਾ।
ਕੱਲ ਨੂੰ ਆ ਜਿਓ ਉੱਥੇ, ਸੁਣ ਲਿਓ, ਸਾਰਾ ਖਰੜਾ ਉਹ ਤੁਹਾਨੂੰ ਮਿਲ ਜੂਗਾ।
ਪ੍ਰਤਾਪ ਬਾਜਵਾ ਕਹਿੰਦੇ ਨੇ
ਸੀਆਈਐਸਐਫ ਦੀ ਗੱਲ ਕੀਤੀ ਹੈ ਹਟਾਉਣ ਵਾਸਤੇ, ਪੰਜਾਬ ਦੀਆਂ ਜੇਲ੍ਹਾਂ 'ਚ ਵੀ ਬਹੁਤ ਸੀਆਈਐਸਐਫ ਲੱਗੀ ਹੋਈ ਹੈ। ਕੀ ਪੰਜਾਬ ਦੀ ਜੇਲ੍ਹਾਂ 'ਚ ਵੀ ਤੁਸੀਂ ਬਾਹਰ ਕਰੋਗੇ ਸੀਆਈਐਸਐਫ?
ਸੈਕਟਰੀਏਟ 'ਚ ਵੀ ਹੈ।
ਸੈਕਟਰੀਏਟ ਵੀ ਸੀਆਈਐਸਐਫ।
ਨਹੀਂ, ਉਹਨਾਂ ਨੂੰ ਸਭ ਬਾਹਰ ਕਰੋਗੇ ਸਾਰੇ?
ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਡੈਮ ਤੇ ਸੀਆਈਐਸਐਫ ਲਾ ਦਾਂਗੇ, ਇੰਨੇ ਪੈਸੇ ਦਿਓ ਫਲਾਣਾ, ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ।
ਤੇ ਫਿਰ ਜੇਲ੍ਹਾਂ 'ਚ ਕਿਉਂ ਰਹੂਗੀ ਸਰ? ਜੇਲ੍ਹਾਂ 'ਚ ਵੀ ਹੈ ਨਾ ਤੁਹਾਡੇ ਕੋਲ?
ਜੇਲ੍ਹਾਂ 'ਚ, ਸੈਕਟਰੀਏਟ 'ਚ।
ਪੰਜਾਬ ਪੁਲਿਸ 'ਚ ਅੱਜ ਤੋਂ ਤੁਹਾਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਭੁੱਲਰ ਡੀਜੀਪੀ ਸੀਗੇ ਪੰਜਾਬ ਦੇ, 27-28 ਸਾਲ ਪਹਿਲਾਂ ਦੀ ਗੱਲ ਹੋਣੀ, 80,000 ਨਫਰੀ ਹੈ ਪੰਜਾਬ ਪੁਲਿਸ ਦੀ। ਉਦੋਂ ਵੀ 80,000 ਸੀ, ਅੱਜ ਵੀ 80,000। ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ। ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ। ਜਦੋਂ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਂ ਸਾਨੂੰ ਕੀ ਲੋੜ ਹੈ ਕਿਸੇ ਸੀਆਈਐਸਐਫ ਦੀ?
CM ਸਾਹਿਬ, ਰਵਨੀਤ ਬਿੱਟੂ, ਮਨਜਿੰਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ, ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ। ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ?
ਮੈਂ ਉਹਨਾਂ ਨੂੰ ਕੀ ਕਹਿਣਾ?
ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ।